ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟਰੰਪ ਨੇ ਮੈਕਸੀਕੋ ਦੇ ਨਾਲ 50 ਦਿਨਾਂ ਦੀ ਗੱਲਬਾਤ ਦੀ ਮਿਆਦ ਦਾ ਕੀਤਾ ਐਲਾਨ। ਮੈਕਸੀਕੋ ਆਪਣੇ ਗੈਰ ਟੈਰਿਫ ਵਪਾਰ ਰੁਕਾਵਟਾਂ ਨੂੰ ਕਰੇਗਾ ਖਤਮ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ, ਸੂਬੇ ਦਾ ਸੌਫਟਵੁੱਡ ਲੰਬਰ ਉਦਯੋਗ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਰਹੇਗਾ ਰਡਾਰ ਤੇ, ਆਟਵਾ ਗੱਲਬਾਤ ਰੱਖੇਗਾ ਜਾਰੀ। ਮੈਟਰੋ ਵੈਨਕੂਵਰ ਖੇਤਰ ਦੇ ਵਿੱਚ ਗੈਸ ਦੀਆਂ ਕੀਮਤਾਂ ਵੀਰਵਾਰ ਸਵੇਰੇ ਰਾਤੋਂ ਰਾਤ ਵੱਧ ਕੇ 1.70 ਪ੍ਰਤੀ ਲੀਟਰ ਹੋਈਆਂ। ਤੇਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਜਾਰੀ। ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਕਿਹਾ ਹੈ ਕਿ ਮੈਕਸੀਕੋ ਦੇ ਨੇਤਾ ਕਲਾਊਡੀਆ ਸ਼ੈਨਬੌਮ ਦੇ ਨਾਲ ਗੱਲਬਾਤ ਤੋਂ ਬਾਅਦ 25% ਜਿਹੜਾ ਟੈਰਿਫ ਹੈ ਉਹ ਦਰਾਂ ਲਾਗੂ ਰਹਿਣ ਦੇ ਕਾਰਨ ਉਸ ਨਾਲ 90 ਦਿਨਾਂ ਦੀ ਗੱਲਬਾਤ ਦੀ ਮਿਆਦ ਹੋਵੇਗੀ। ਔਰ ਟਰੰਪ ਨੇ ਜਿਹੜਾ ਹੈ ਉਹ ਟਰੁੱਥ ਸੋਸ਼ਲ ਦੇ ਉੱਤੇ ਪੋਸਟ ਕਰਦੇ ਹੋਏ ਕਿਹਾ ਹੈ ਕਿ ਸ਼ੀਨਬੋਮ ਨਾਲ ਉਹਨਾਂ ਦੀ ਫੋਨ ਗੱਲਬਾਤ ਇਸ ਦੇ ਵਿੱਚ ਬਹੁਤ ਹੀ ਸਫਲ ਰਹੀ ਹੈ ਕਿ ਅਸੀਂ ਇੱਕ ਦੂਜੇ ਨੂੰ ਹੋਰ ਵੀ ਜਾਣ ਅਤੇ ਸਮਝ ਰਹੇ ਹਾਂ। ਟਰੰਪ ਨੇ ਕਿਹਾ ਹੈ ਕਿ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਆਯਾਤ ਕੀਤੇ ਜਾਣ ਵਾਲੇ ਸਮਾਨ ਦੇ ਉੱਤੇ 25% ਟੈਰਿਫ ਲੱਗੇਗਾ, ਜਿਸ ਨੂੰ ਅਮਰੀਕੀ ਰਾਸ਼ਟਰਪਤੀ ਨੇ ਫੈਂਟਨਿਲ ਤਸਕਰੀ ਦੇ ਨਾਲ ਜੋੜਿਆ ਹੈ। ਰਿਪਬਲਿਕਨ ਨੇ ਕਿਹਾ ਹੈ ਕਿ ਆਟੋਜ਼ ਨੂੰ ਤੇ ਉੱਤੇ 25% ਟੈਰਿਫ ਲੱਗੇਗਾ, ਜਦੋਂ ਕਿ ਤਾਂਬਾ, ਐਲੂਮੀਨੀਅਮ ਅਤੇ ਸਟੀਲ ਤੇ 25% ਟੈਕਸ ਲੱਗੇਗਾ। ਟਰੰਪ ਨੇ ਕਿਹਾ ਹੈ ਕਿ ਮੈਕਸੀਕੋ ਆਪਣੇ ਗੈਰ ਟੈਰਿਫ ਵਪਾਰ ਰੁਕਾਵਟਾਂ ਨੂੰ ਖਤਮ ਕਰ ਦੇਵੇਗਾ, ਪਰ ਉਹਨਾਂ ਨੇ ਕੋਈ ਵੇਰਵਾ ਨਹੀਂ ਦਿੱਤਾ ਹੈ। ਕੁਝ ਵਸਤੂਆਂ ਨੂੰ 2020 ਦੇ ਯੂਐਸ ਮੈਕਸੀਕੋ ਕੈਨੇਡਾ ਸਮਝੌਤੇ ਜਾਂ ਫਿਰ USMCA ਦੁਆਰਾ ਟੈਰਿਫਾਂ ਤੋਂ ਸੁਰੱਖਿਅਤ ਰੱਖਿਆ ਜਾਂਦਾ ਹੈ, ਜਿਸ ਬਾਰੇ ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਗੱਲਬਾਤ ਕੀਤੀ ਸੀ। ਪਰ ਟਰੰਪ ਉਸ ਸੌਦੇ ਦੇ ਉੱਤੇ ਖਟਾਸ ਮਹਿਸੂਸ ਕਰ ਰਹੇ ਸਨ, ਜਿਸ ਦੇ ਉੱਤੇ ਅਗਲੇ ਸਾਲ ਮੁੜ ਗੱਲਬਾਤ ਹੋਈ ਹੈ। ਰਾਸ਼ਟਰਪਤੀ ਦੇ ਵਜੋਂ ਉਹਨਾਂ ਦੇ ਪਹਿਲੇ ਮਹੱਤਵਪੂਰਨ ਕਦਮਾਂ ਦੇ ਵਿੱਚੋਂ ਇੱਕ ਇਸ ਸਾਲ ਦੇ ਸ਼ੁਰੂ ਦੇ ਵਿੱਚ ਮੈਕਸੀਕੋ ਅਤੇ ਕੈਨੇਡਾ ਦੋਵਾਂ ਤੋਂ ਆਉਣ ਵਾਲੇ ਸਮਾਨ ਦੇ ਉੱਤੇ ਟੈਰਿਫ ਲਗਾਉਣਾ ਸੀ। ਜਨਗਣਨਾ ਬਿਊਰੋ ਦੇ ਅੰਕੜੇ ਦਰਸਾਉਂਦੇ ਨੇ ਕਿ ਅਮਰੀਕਾ ਨੇ ਪਿਛਲੇ ਸਾਲ ਮੈਕਸੀਕੋ ਦੇ ਨਾਲ 171.5 ਬਿਲੀਅਨ ਅਮਰੀਕੀ ਡਾਲਰ ਦਾ ਵਪਾਰ ਸੰਤੁਲਨ ਕੀਤਾ ਸੀ। ਇਸ ਦਾ ਮਤਲਬ ਹੈ ਕਿ ਅਮਰੀਕਾ ਨੇ ਦੇਸ਼ ਨੂੰ ਵੇਚਣ ਨਾਲੋਂ ਵੱਧ ਸਮਾਨ ਮੈਕਸੀਕੋ ਤੋਂ ਖਰੀਦਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਰਾਤ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਉਹ ਕੈਨੇਡਾ ਦੇ ਇਸ ਐਲਾਨ ਤੋਂ ਖੁਸ਼ ਨਹੀਂ ਹਨ ਕਿ ਜੇਕਰ ਵੈਸਟ ਬੈਂਕ ਦੀ ਜਿਹੜੀ ਗਵਰਨਿੰਗ ਬਾਡੀ ਕੁਝ ਵਚਨਬੱਧਤਾ ਦੇ ਕਰਨ ਲਈ ਸਹਿਮਤ ਹੋ ਜਾਂਦੀ ਹੈ, ਤਾਂ ਕੈਨੇਡਾ ਸਤੰਬਰ ਦੇ ਵਿੱਚ ਪੈਲਸਟੀਨ ਨੂੰ ਇੱਕ ਵੱਖਰੇ ਮੁਲਕ ਦੇ ਵਜੋਂ ਮਾਨਤਾ ਦੇ ਦੇਵੇਗਾ। ਟਰੰਪ ਨੇ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਕਿ ਕੈਨੇਡਾ ਨੇ ਹੁਣੇ ਐਲਾਨ ਕੀਤਾ ਹੈ ਕਿ ਉਹ ਪੈਲਸਟੀਨ ਨੂੰ ਮੁਲਕ ਦੇ ਵਜੋਂ ਮਾਨਤਾ ਦੇਣ ਦਾ ਸਮਰਥਨ ਕਰ ਰਿਹਾ ਹੈ ਤੇ ਇਸ ਦੇ ਨਾਲ ਸਾਡੇ ਲਈ ਉਹਨਾਂ ਦੇ ਨਾਲ ਵਪਾਰਕ ਸਮਝੌਤਾ ਕਰਨਾ ਬਹੁਤ ਮੁਸ਼ਕਿਲ ਹੋ ਜਾਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੁੱਧਵਾਰ ਨੂੰ ਇਹ ਪੁਸ਼ਟੀ ਕੀਤੀ ਸੀ ਕਿ ਕੈਨੇਡਾ ਅਤੇ ਅਮਰੀਕਾ ਦਰਮਿਆਨ ਵਪਾਰਕ ਗੱਲਬਾਤ ਤੇ ਹਾਲੇ ਤੱਕ ਕੋਈ ਅੰਤਮ ਸਹਿਮਤੀ ਨਹੀਂ ਹੋਈ ਹੈ। ਹਾਲਾਂਕਿ ਡੈਡਲਾਈਨ ਨੂੰ ਸਿਰਫ 2 ਦਿਨ ਬਾਕੀ ਨੇ। ਕਾਰਨੇ ਨੇ ਬੁੱਧਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਇਹ ਸੰਭਵ ਹੈ ਕਿ ਗੱਲਬਾਤ 1 ਅਗਸਤ ਤੱਕ ਜਿਹੜੀ ਹੈ ਉਹ ਸਿਰੇ ਨਾ ਚੜ੍ਹ ਸਕੇ, ਪਰ ਦੇਖਦੇ ਹਾਂ, ਟੀਮਾਂ ਕੰਮ ਕਰ ਰਹੀਆਂ ਨੇ, ਅਸੀਂ ਪੂਰਾ ਜ਼ੋਰ ਲਗਾ ਰਹੇ ਹਾਂ। ਟਰੰਪ ਨੇ ਕੈਨੇਡਾ ਦੇ ਲਈ ਵਪਾਰਕ ਸਮਝੌਤੇ ਤੇ ਪਹੁੰਚਣ ਦੇ ਲਈ 1 ਅਗਸਤ ਦੀ ਜਿਹੜੀ ਸਮਾਂ ਸੀਮਾ ਨਿਰਧਾਰਤ ਕੀਤੀ ਹੈ ਅਤੇ ਉਹਨਾਂ ਚੀਜ਼ਾਂ ਦੇ ਉੱਤੇ 35% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਅਨੁਕੂਲ ਨਹੀਂ ਹੈ। ਇਹ 35% ਦਰ ਉਹਨਾਂ ਚੀਜ਼ਾਂ ਦੇ ਲਈ ਹੋਵੇਗੀ ਜੋ ਹੁਣ ਫਿਲਹਾਲ 25% ਟੈਰਿਫ ਦੀਆਂ ਪਾਤਰ ਨੇ। ਟਰੰਪ ਨੇ ਇਹ ਟੈਰਿਫ ਆਪਣੇ ਐਮਰਜੈਂਸੀ ਅਧਿਕਾਰਾਂ ਹੇਠ ਲਾਏ ਹਨ ਤੇ ਉਹਨਾਂ ਦੀ ਦਲੀਲ ਇਹ ਹੈ ਕਿ ਕੈਨੇਡਾ ਰਾਹੀਂ ਫੈਂਟਨਿਲ ਨਸ਼ੇ ਦੀ ਤਸਕਰੀ ਅਮਰੀਕਾ ਦੀ ਕੌਮੀ ਸੁਰੱਖਿਆ ਲਈ ਖਤਰਾ ਬਣ ਰਹੀ ਹੈ। ਪ੍ਰਧਾਨ ਮੰਤਰੀ ਕਾਰਨੇ ਪਹਿਲਾਂ ਹੀ ਇਹ ਸੰਕੇਤ ਦੇ ਚੁੱਕੇ ਨੇ ਕਿ ਕਿਸੇ ਵੀ ਕੀਮਤ ਦੇ ਉੱਤੇ ਸਮਝੌਤਾ ਕਰਨਾ ਉਹਨਾਂ ਦਾ ਟੀਚਾ ਨਹੀਂ ਹੈ। ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਟਿਮ ਹਿਊਸਟਨ ਨੇ ਵੀ ਕਿਹਾ ਹੈ ਕਿ ਕਾਰਨੀ ਡੈਡਲਾਈਨ ਤੱਕ ਲਾਜ਼ਮੀ ਸਮਝੌਤਾ ਕਰਨ ਦੀ ਜ਼ਿੱਦ ਦੇ ਵਿੱਚ ਨਹੀਂ ਹੈ। ਸੋਮਵਾਰ ਨੂੰ PEI ਦੇ ਵਿੱਚ ਬੋਲਦਿਆਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਅਮਰੀਕਾ ਨਾਲ ਵਪਾਰਕ ਗੱਲਬਾਤ ਤੀਬਰ ਪੜਾਅ ਤੇ ਹੈ। ਦੱਸ ਦਈਏ ਕਿ ਬੀਤੇ ਦਿਨ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਕੈਨੇਡਾ ਪੈਲੇਸਟੀਨ ਨੂੰ ਇੱਕ ਸਟੇਟ ਦੇ ਵਜੋਂ ਦਰਜਾ ਦੇਣ ਦੇ ਉੱਤੇ ਵਿਚਾਰ ਕਰ ਰਿਹਾ ਹੈ ਤੇ ਜੇਕਰ ਪੈਲੇਸਟੀਨ ਅਥਾਰਟੀਜ਼ ਇਲੈਕਸ਼ਨਜ਼ ਕਰਵਾਉਣ ਦੀ ਸ਼ਰਤ ਮੰਨਦੀਆਂ ਨੇ ਤਾਂ ਸਤੰਬਰ ਦੇ ਵਿੱਚ ਕੈਨੇਡਾ ਯੂਨਾਈਟਿਡ ਨੇਸ਼ਨਜ਼ ਦੇ ਵਿੱਚ ਉਸ ਨੂੰ ਇੱਕ ਸਟੇਟ ਦਾ ਦਰਜਾ ਦੇ ਸਕਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਨੇ ਇੱਕ ਵਾਰ ਮੁੜ ਦੋ ਸਟੇਟ ਸੋਲੂਸ਼ਨ ਦੀ ਗੱਲ ਆਖੀ ਸੀ ਤਾਂ ਜੋ ਉਸ ਖਿੱਤੇ ਦੇ ਵਿੱਚ ਅੱਤਵਾਦ ਅਤੇ ਹਿੰਸਾ ਦੀ ਥਾਂ ਸ਼ਾਂਤੀ ਸਥਾਪਿਤ ਕੀਤੀ ਜਾ ਸਕੇ, ਪਰ ਇਹ ਸਿਲਸਿਲਾ ਉਸ ਸਮੇਂ ਸ਼ੁਰੂ ਹੋਇਆ ਜਦੋਂ ਫਰਾਂਸ ਦੇ ਵੱਲੋਂ ਇਹ ਆਖਿਆ ਗਿਆ ਕਿ ਉਹ ਪੈਲੇਸਟੀਨ ਨੂੰ ਇੱਕ ਸਟੇਟ ਦੇ ਵਜੋਂ UN ਦੇ ਵਿੱਚ ਜਿਹੜਾ ਉਹ ਦਰਜਾ ਦੇਵੇਗਾ, ਜੋ ਕਿ ਅਜਿਹਾ ਕਰਨ ਵਾਲਾ ਪਹਿਲਾ ਪੱਛਮੀ ਮੁਲਕ ਸੀ। ਇਸ ਦੇ ਬਾਅਦ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਲਗਭਗ ਅਜਿਹਾ ਕਰਨ ਸੰਬੰਧੀ ਬਿਆਨ ਦਿੱਤਾ ਗਿਆ। ਇਸ ਦੇ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਵੱਲੋਂ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲ ਕੀਤੀ ਗਈ ਅਤੇ ਕੈਨੇਡੀਅਨ ਕੈਬਨਿਟ ਦੇ ਵਿੱਚ ਇਹ ਮਸਲਾ ਵਿਚਾਰਿਆ ਗਿਆ। ਇਸ ਦੇ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਨੇ ਬੀਤੇ ਦਿਨ ਕਿਹਾ ਹੈ ਕਿ 2026 ਦੇ ਵਿੱਚ ਇਲੈਕਸ਼ਨਜ਼ ਅਤੇ ਹਮਾਸ ਦਾ ਉਸ ਖਿੱਤੇ ਦੇ ਵਿੱਚ ਕੋਈ ਵਜੂਦ ਨਾ ਹੋਣਾ ਜੇਕਰ ਮੰਨ ਲਿਆ ਜਾਂਦਾ ਹੈ ਤਾਂ ਕੈਨੇਡਾ ਪੈਲੇਸਟੀਨ ਨੂੰ ਸਟੇਟ ਦੇ ਵਜੋਂ ਸਮਰਥਨ ਦੇਵੇਗਾ। ਇਸ ਤੇ ਹੁਣ ਅਮਰੀਕੀ ਰਾਸ਼ਟਰਪਤੀ ਜਿਹੜੇ ਨੇ ਉਹ ਨਾਰਾਜ਼ ਦਿਖਾਈ ਦੇ ਰਹੇ ਨੇ, ਕਿਉਂਕਿ ਅਮਰੀਕਾ ਇਜ਼ਰਾਈਲ ਦਾ ਪੱਕਾ ਸਮਰਥਕ ਹੈ ਤੇ ਉਸਨੇ ਕਦੇ ਵੀ ਦੋ ਸਟੇਟ ਫਾਰਮੂਲੇ ਦੀ ਗੱਲ ਨਹੀਂ ਕੀਤੀ, ਪਰ ਟ੍ਰੇਡ ਟੈਰਿਫ ਦੀ ਧਮਕੀ ਡੋਨਲਡ ਟਰੰਪ ਨੇ ਅਜਿਹੇ ਮਾਮਲਿਆਂ ਦੇ ਵਿੱਚ ਪਹਿਲੀ ਵਾਰ ਨਹੀਂ ਦਿੱਤੀ। ਇਸ ਤੋਂ ਪਹਿਲਾਂ ਉਹ ਇੱਕ ਸੱਜੇ ਪੱਖੀ ਲੀਡਰ ਤੇ ਕੇਸ ਵਾਪਸ ਨਾ ਦੇਣ ਦੀ ਸੂਰਤ ਦੇ ਵਿੱਚ ਬ੍ਰਾਜ਼ੀਲ ਤੇ ਟੈਰਿਫ ਲਗਾਉਣ ਦੀ ਗੱਲ ਵੀ ਕਰ ਚੁੱਕੇ ਨੇ। ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਬ੍ਰਿਟਿਸ਼ ਕੋਲੰਬੀਆ ਦੇ ਸੌਫਟਵੁੱਡ ਲੰਬਰ ਉਦਯੋਗ ਦੀ ਕਿਸਮਤ ਨੂੰ ਨਹੀਂ ਭੁੱਲ ਸਕਦੀ, ਕਿਉਂਕਿ ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਵਪਾਰ ਸਮਝੌਤੇ ਦੀ ਆਖਰੀ ਮਿਤੀ ਕੁਝ ਘੰਟੇ ਦੂਰ ਹੈ। 1 ਅਗਸਤ ਉਹ ਸਮਾਂ ਹੈ ਜਦੋਂ ਅਮਰੀਕਾ ਨੇ ਕੈਨੇਡਾ ਦੇ ਨਾਲ ਵਪਾਰ ਸਮਝੌਤੇ ਦੇ ਲਈ ਨਿਰਧਾਰਤ ਕੀਤੀ ਅਤੇ ਈਬੀ ਦਾ ਕਹਿਣਾ ਹੈ ਕਿ ਉਸ ਨੂੰ ਉਮੀਦ ਹੈ ਕਿ ਉਸ ਦੇ ਸੂਬੇ ਦਾ ਸੌਫਟਵੁੱਡ ਲੰਬਰ ਉਦਯੋਗ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਜਿਹੜਾ ਉਹ ਰਡਾਰ ਤੇ ਰਹੇਗਾ ਤੇ ਆਟਵਾ ਗੱਲਬਾਤ ਜਾਰੀ ਰੱਖੇਗਾ। ਈਬੀ ਨੇ ਇਹ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਨੂੰ ਦੱਸਿਆ ਕਿ ਉਦਯੋਗ, ਜੋ ਕਿ ਅਮਰੀਕੀ ਸੁਰੱਖਿਆਵਾਦ ਦਾ ਸੰਕੇਤ ਦਿੰਦਾ ਹੈ ਅਤੇ ਕੈਨੇਡੀਅਨ ਸੌਫਟਵੁੱਡ ਨਿਰਯਾਤ ਲਗਭਗ ਦੋ ਪੀੜ੍ਹੀਆਂ ਦੇ ਜ਼ਿਆਦਾਤਰ ਹਿੱਸੇ ਦੇ ਲਈ ਅਨੁਚਿਤ ਡਿਊਟੀਆਂ ਦੇ ਅਧੀਨ ਰਿਹਾ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਸ਼ੁਰੂ ਕੀਤੇ ਗਏ ਮੌਜੂਦਾ ਵਪਾਰ ਵਿਵਾਦ ਤੋਂ ਬਹੁਤ ਪਹਿਲਾਂ ਹੈ। ਪਰ ਈਬੀ ਦਾ ਕਹਿਣਾ ਹੈ ਕਿ ਵਿਵਾਦ ਦੇ ਲੰਮੇ ਸਮੇਂ ਤੋਂ ਚੱਲ ਰਹੇ ਸਿਸਟਮ ਦਾ ਮਤਲਬ ਇਹ ਨਹੀਂ ਹੈ ਕਿ ਉਦਯੋਗ ਨੂੰ ਅਣਦੇਖਿਆ ਜਿਹੜਾ ਉਹ ਜਾਣਾ ਚਾਹੀਦਾ ਹੈ ਅਤੇ ਇਸ ਨੂੰ ਹੱਲ ਕਰਨ ਦੇ ਨਾਲ ਅਸਲ ਦੇ ਵਿੱਚ ਇੱਕ ਵੱਡੇ ਸੌਦੇ ਦੀ ਬ੍ਰੋਕਰ ਦੇ ਵਿੱਚ ਮਦਦ ਮਿਲ ਸਕਦੀ ਹੈ। ਅਮਰੀਕੀ ਕਾਮਰਸ ਡਿਪਾਰਟਮੈਂਟ ਦੇ ਵੱਲੋਂ ਐਂਟੀ ਡੰਪਿੰਗ ਡਿਊਟੀਆਂ ਨੂੰ 20.56% ਤੱਕ ਵਧਾਉਣ ਤੋਂ ਬਾਅਦ ਇਸ ਉਦਯੋਗ ਨੂੰ 34.94% ਦੀਆਂ ਅਮਰੀਕੀ ਡਿਊਟੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦੋਂ ਕਿ ਓਨਟਾਰੀਓ ਦੇ ਜਿਹੜੇ ਆਟੋਮੋਬਾਈਲ ਸੈਕਟਰ ਵਰਗੇ ਹੋਰ ਉਦਯੋਗ ਮਹੱਤਵਪੂਰਨ ਹਨ। ਈਬੀ ਦਾ ਕਹਿਣਾ ਹੈ ਕਿ ਸੌਫਟਵੁੱਡ ਲੰਬਰ ਵਿਵਾਦ ਤੇ ਪਹਿਲਾਂ ਤੋਂ ਮੌਜੂਦ ਡਿਊਟੀਆਂ ਦੀ ਲੰਮੀ ਲੰਬਾਈ ਨੂੰ ਇਹ ਧਾਰਨਾ ਨਹੀਂ ਬਣਾਉਣੀ ਚਾਹੀਦੀ ਕਿ ਇਸ ਇੰਡਸਟਰੀ ਨੂੰ ਪਹਿਲ ਨਹੀਂ ਦੇਣੀ ਚਾਹੀਦੀ। ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਟ੍ਰੇਡ ਡੀਲ ਤੋਂ ਪਹਿਲਾਂ ਦਿੱਤਾ ਗਿਆ ਬਿਆਨ ਕਾਫੀ ਮਹੱਤਵਪੂਰਨ ਹੈ, ਕਿਉਂਕਿ ਉਹ ਫੈਡਰਲ ਸਰਕਾਰ ਤੇ ਦਬਾਅ ਪਾਉਣਾ ਚਾਹੁੰਦੇ ਨੇ ਕਿ ਅਮਰੀਕਾ ਦੇ ਨਾਲ ਚੱਲ ਰਹੀ ਟ੍ਰੇਡ ਡੀਲ ਦੀ ਗੱਲਬਾਤ ਦੇ ਵਿੱਚੋਂ ਲੰਬਰ ਇੰਡਸਟਰੀ ਨੂੰ ਸਾਈਡਲਾਈਨ ਕੀਤਾ ਜਾਏ, ਕਿਉਂਕਿ ਇਹ ਸੰਭਾਵਨਾ ਹਨ ਕਿ ਦੋਵੇਂ ਮੁਲਕਾਂ ਦਰਮਿਆਨ ਟ੍ਰੇਡ ਡੀਲ ਇੱਕ ਲੰਬਰ ਇੰਡਸਟਰੀ ਨੂੰ ਸ਼ਾਇਦ ਬਾਅਦ ਦੇ ਵਿੱਚ ਜਿਹੜੀ ਹੈ ਉਹ ਵਿਚਾਰਿਆ ਜਾਏ ਔਰ ਇਸ ਕਾਰਨ ਇਸ ਇੰਡਸਟਰੀ ਨੂੰ ਜਿਹੜਾ ਉਹ ਸਾਈਡਲਾਈਨ ਕਰਨ ਦਾ ਖਤਰਾ ਬਣਿਆ ਹੋਇਆ ਹੈ, ਕਿਉਂਕਿ ਲੰਬਰ ਇੰਡਸਟਰੀ ਨੂੰ ਅਮਰੀਕੀ ਡਿਊਟੀਆਂ ਲਗਾਤਾਰ ਵਧ ਰਹੀਆਂ ਨੇ, ਜਿਸ ਕਾਰਨ ਇਹ ਉਦਯੋਗ ਪਹਿਲਾਂ ਹੀ ਜਿਹੜਾ ਉਹ ਨਿੱਘਰ ਵੱਲ ਨੂੰ ਜਾ ਰਿਹਾ ਹੈ। ਬੇਸ਼ੱਕ BC ਦੇ ਪ੍ਰੀਮੀਅਰ ਦੇ ਵੱਲੋਂ ਏਸ਼ੀਆਈ ਮਾਰਕੀਟ ਲੱਭਣ ਦੇ ਲਈ ਕਈ ਦੌਰੇ ਕੀਤੇ ਗਏ ਤਾਂ ਜੋ ਲੰਬਰ ਇੰਡਸਟਰੀ ਨੂੰ ਜਿਹੜਾ ਉਹ ਡਿਵਰਸੀਫਾਈ ਕੀਤਾ ਜਾਵੇ, ਪਰ ਫਿਲਹਾਲ ਇਸ ਇੰਡਸਟਰੀ ਦੀ ਨਿਰਭਰਤਾ ਅਮਰੀਕਾ ਤੇ ਹੈ, ਜਿਸ ਦੇ ਲਈ ਇਸ ਨੂੰ ਟ੍ਰੇਡ ਡੀਲ ਦੇ ਵਿੱਚ ਵਿਚਾਰਨ ਦੀ ਗੱਲ ਕਰ ਰਹੇ ਹੈ। ਆਰਥਿਕ ਤੌਰ ਦੇ ਉੱਤੇ ਸਥਿਤੀ ਸਪਸ਼ਟ ਨਹੀਂ ਹੈ ਕਿ ਅਮਰੀਕੀ ਟੈਰਿਫਸ ਦੀ ਤਲਵਾਰ ਲਗਾਤਾਰ ਲਟਕ ਰਹੀ ਹੈ ਤੇ ਜਦੋਂ ਤੱਕ ਕੋਈ ਸਮਝੌਤਾ ਨਹੀਂ ਹੋ ਜਾਂਦਾ, ਆਰਥਿਕ ਗਤੀਵਿਧੀਆਂ ਇਸੇ ਢੰਗ ਨਾਲ ਪ੍ਰਭਾਵਿਤ ਰਹਿ ਸਕਦੀਆਂ ਨੇ, ਜਿਸ ਦਾ ਅਸਰ ਨੰਬਰਾਂ ਦੇ ਉੱਤੇ ਵੀ ਨਜ਼ਰ ਆ ਰਿਹਾ ਹੈ। ਕੈਨੇਡਾ ਦੀ ਅਰਥ ਵਿਵਸਥਾ ਮਈ ਦੇ ਵਿੱਚ 0.1% ਜਿਹੜੀ ਹੈ ਉਹ ਸੁੰਗੜੀ ਹੈ, ਪਰ ਜੂਨ ਦੇ ਵਿੱਚ ਸੁਧਾਰ ਦੇ ਸੰਕੇਤ ਮਿਲੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੈਨੇਡਾ ਦੀ ਅਸਲ GDP ਮਈ ਮਹੀਨੇ ਦੇ ਵਿੱਚ 0.1% ਜਿਹੜੀ ਹੈ ਉਹ ਸੁੰਗੜੀ ਹੈ। ਅਪ੍ਰੈਲ ਦੇ ਵਿੱਚ ਵੀ GDP ਦੇ ਵਿੱਚ ਇੰਨਾ ਹੀ ਨਿਘਾਰ ਹੋਇਆ ਸੀ। ਮਈ ਦੀ ਕਮੀ ਦਾ ਮੁੱਖ ਕਾਰਨ ਵਸਤੂ ਉਤਪਾਦਨ ਖੇਤਰ ਰਹੇ, ਖਾਸ ਕਰਕੇ ਖਣਨ, ਪੱਥਰ ਖੁਦਾਈ ਅਤੇ ਤੇਲ ਗੈਸ ਸੈਕਟਰ। ਉਤਪਾਦਨ ਖੇਤਰ ਮਈ ਦੇ ਵਿੱਚ 0.7% ਵਧਿਆ, ਜਿਸ ਨੇ ਅਪ੍ਰੈਲ ਦੇ 1.8% ਨਿਘਾਰ ਦੀ ਜਿਹੜੀ ਹੈ ਉਹ ਕੁਝ ਹੱਦ ਤੱਕ ਭਰਪਾਈ ਕਰ ਦਿੱਤੀ। ਦੱਸ ਦਈਏ ਕਿ ਅਪ੍ਰੈਲ ਦੇ ਵਿੱਚ ਅਮਰੀਕੀ ਟੈਰਿਫ ਲਾਗੂ ਹੋਏ ਨੇ। ਸਟੈਟਿਸਟਿਕਸ ਕੈਨੇਡਾ ਅਨੁਸਾਰ ਮਾਰਚ ਦੇ ਮੁਕਾਬਲੇ ਮਈ ਦੇ ਵਿੱਚ ਉਤਪਾਦਨ ਅਜੇ ਵੀ 1.1% ਘਟ ਰਿਹਾ ਹੈ। ਟਰਾਂਸਪੋਰਟ ਅਤੇ ਵੇਅਰ ਹਾਊਸ ਖੇਤਰ ਨੇ ਵੀ ਅਪ੍ਰੈਲ ਦੀ ਕਮੀ ਤੋਂ ਬਾਅਦ ਮੁੜ ਠੀਕ ਹੋਣਾ ਸ਼ੁਰੂ ਕੀਤਾ। ਘਰਾਂ ਦੀ ਖਰੀਦੋ ਫਰੋਖਤ ਖਾਸ ਕਰਕੇ ਟੋਰਾਂਟੋ ਦੇ ਵਿੱਚ ਵਧੀ, ਜਿਸ ਦੇ ਨਾਲ ਰੀਅਲ ਏਸਟੇਟ ਅਤੇ ਕਿਰਾਏ ਦੇ ਉਦਯੋਗ ਦੇ ਵਿੱਚ ਤੇਜ਼ੀ ਆਈ। ਹਾਕੀ ਪਲੇਆਫ ਦੇ ਵਿੱਚ ਤਿੰਨ ਕੈਨੇਡੀਅਨ ਟੀਮਾਂ ਦੇ ਦੂਜੇ ਦੌਰ ਦੇ ਪਹੁੰਚਣ ਦੇ ਨਾਲ ਖੇਡ ਦਰਸ਼ਨ ਉਦਯੋਗ ਨੂੰ ਵੀ ਹੁਲਾਰਾ ਮਿਲਿਆ। BMO financial group ਦੇ ਮੁੱਖ ਅਰਥ ਸ਼ਾਸਤਰੀ ਡਗਲਸ ਪੋਰਟਰ ਦਾ ਕਹਿਣਾ ਹੈ ਕਿ ਵਪਾਰ ਯੁੱਧ ਦੇ ਵਿਚਕਾਰ ਇਹ ਰਿਪੋਰਟ ਇੱਕ ਸਕਾਰਾਤਮਕ ਸੰਕੇਤ ਹੈ। ਇੱਥੇ ਚੰਗੀ ਖਬਰ ਇਹ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਨੇ ਵੱਧ ਤੋਂ ਵੱਧ ਵਪਾਰਕ ਅਨਿਸ਼ਚਿਤਤਾ ਦੇ ਦੌਰ ਦੇ ਵਿੱਚੋਂ ਲੰਘਦਿਆਂ ਸ਼ੁਰੂਆਤ ਦੇ ਵਿੱਚ ਉਮੀਦ ਨਾਲੋਂ ਘੱਟ ਨੁਕਸਾਨ ਝੱਲਿਆ ਹੈ, ਪਰ ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਕੁੱਲ ਮਿਲਾ ਕੇ ਅਰਥ ਵਿਵਸਥਾ ਅਜੇ ਵੀ ਕਮਜ਼ੋਰ ਹੈ। ਜੂਨ ਦੇ GDP ਅੰਕੜੇ ਹਾਲੇ ਆਉਣੇ ਨੇ, ਜੋ ਦੱਸਣਗੇ ਕਿ ਸੁਧਾਰ ਕਿੰਨਾ ਹੋਇਆ। ਸਟੈਟਿਸਟਿਕਸ ਕੈਨੇਡਾ ਦਾ ਸ਼ੁਰੂਆਤੀ ਅੰਦਾਜ਼ਾ ਹੈ ਕਿ ਜੂਨ ਦੇ ਵਿੱਚ GDP 0.1% ਵਧੇਗੀ। ਇਸ ਵਾਧੇ ਦਾ ਮੁੱਖ ਕਾਰਨ ਰਿਟੇਲ ਅਤੇ ਥੋਕ ਵਪਾਰ ਹੈ, ਹਾਲਾਂਕਿ ਉਤਪਾਦਨ ਦੇ ਵਿੱਚ ਕਮੀ ਦੀ ਉਮੀਦ ਹੈ। ਬੈਂਕ ਆਫ ਕੈਨੇਡਾ ਨੇ ਕਿਹਾ ਹੈ ਕਿ ਉਹਨਾਂ ਦੇ ਅੰਦਾਜ਼ੇ ਅਨੁਸਾਰ ਦੂਜੀ ਤਿਮਾਹੀ ਦੇ ਵਿੱਚ GDP ਸਾਲਾਨਾ ਦਰ ਦੇ ਉੱਤੇ 1.5% ਡਿੱਗੀ ਨਜ਼ਰ ਆਏਗੀ। ਇਹ ਟਰੰਪ ਦੇ ਵੱਲੋਂ ਲਾਏ ਗਏ ਅਮਰੀਕੀ ਟੈਰਿਫ ਕਾਰਨ ਹੋਇਆ ਹੈ। ਪੋਰਟਰ ਨੇ ਇਹ ਵੀ ਦੱਸਿਆ ਹੈ ਕਿ ਸਟੈਟਿਸਟਿਕਸ ਕੈਨੇਡਾ GDP ਨੂੰ ਉਦਯੋਗ ਦੇ ਆਊਟਪੁੱਟ ਰਾਹੀਂ ਮਾਪਦਾ ਹੈ, ਜਦ ਕਿ ਬੈਂਕ ਆਫ ਕੈਨੇਡਾ GDP ਨੂੰ ਲੋਕਾਂ ਦੇ ਖਰਚਿਆਂ ਰਾਹੀਂ ਮਾਪਦਾ ਹੈ। ਇਹ ਦੋਵੇਂ ਤਰੀਕੇ ਹਮੇਸ਼ਾ ਇੱਕੋ ਜਿਹੇ ਨਤੀਜੇ ਨਹੀਂ ਦਿੰਦੇ, ਖਾਸ ਕਰਕੇ ਜਦੋਂ ਨਿਰਯਾਤ ਅਤੇ ਆਯਾਤ ਵਿੱਚ ਵੱਡੀ ਤਬਦੀਲੀ ਆਉਂਦੀ ਹੈ। ਬੈਂਕ ਆਫ ਕੈਨੇਡਾ ਵੱਲੋਂ ਵੀ ਵਿਆਜ ਦਰਾਂ ਨੂੰ ਲਗਾਤਾਰ ਹੋਲਡ ਰੱਖਿਆ ਜਾ ਰਿਹਾ, ਕਿਉਂਕਿ ਬੈਂਕ ਵੀ ਫਿਲਹਾਲ ਅਮਰੀਕੀ ਟੈਰਿਫਾਂ ਦਾ ਭਵਿੱਖ ਅਤੇ ਇਸ ਦਾ ਇਕਨੋਮੀ ਦੇ ਉੱਤੇ ਅਸਰ ਦੇਖਣਾ ਚਾਹੁੰਦੇ ਨੇ, ਕਿਉਂਕਿ ਜੇਕਰ ਟੈਰਿਫ ਲਾਗੂ ਹੁੰਦੇ ਨੇ ਤਾਂ ਇਸ ਦੇ ਨਾਲ ਮਹਿੰਗਾਈ ਹੋ ਸਕਦੀ ਹੈ, ਪਰ ਇਸ ਨਾਲ ਆਰਥਿਕਤਾ ਦੇ ਵਿੱਚ ਖੜੋਤ ਹੈ, ਕਿਉਂਕਿ ਕੰਸਟਰਕਸ਼ਨ ਅਤੇ ਮੈਨੂਫੈਕਚਰਿੰਗ ਵਰਗੇ ਖੇਤਰਾਂ ਦੇ ਵਿੱਚ ਫਿਲਹਾਲ ਖੜੋਤ ਹੈ। ਇਸ ਕਾਰਨ GDP ਦੇ ਵਿੱਚ ਵੀ ਕੋਈ ਵਾਧਾ ਨਹੀਂ ਦੇਖਿਆ ਜਾ ਰਿਹਾ। ਮੈਟਰੋ ਵੈਂਕੂਵਰ ਖੇਤਰ ਦੇ ਵਿੱਚ ਗੈਸ ਦੀਆਂ ਕੀਮਤਾਂ ਵੀਰਵਾਰ ਸਵੇਰੇ ਰਾਤੋਂ ਰਾਤ ਵੱਧ ਕੇ 1.70 ਪ੍ਰਤੀ ਲੀਟਰ ਹੋ ਗਈਆਂ। ਪੈਟਰੋਲੀਅਮ ਮਾਹਰਾਂ ਦੇ ਮੁਤਾਬਕ ਤੇਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਜਾਰੀ ਹੈ। ਉਹ $70 BBL ਦੇ ਉੱਤੇ ਵਾਪਸ ਆ ਗਏ ਨੇ, ਪਰ ਅਸੀਂ ਪ੍ਰਸ਼ਾਂਤ ਉੱਤਰ ਪੱਛਮ ਦੇ ਵਿੱਚ ਜਿਹੜਾ ਹੈ ਉਹ ਗੈਟ ਕੈਲੀਫੋਰਨੀਆ ਗੈਸੋਲੀਨ ਦੀ ਸਪਲਾਈ ਦੇ ਵਿੱਚ ਵੀ ਗਿਰਾਵਟ ਦੇਖੀ ਹੈ ਔਰ ਇਸ ਦਾ ਮਤਲਬ ਹੈ ਕਿ ਵੈਨਕੂਵਰ ਅਤੇ BC, Washington ਰਾਜ ਅਤੇ ਔਰੇਗਨ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਕੀਮਤਾਂ ਵਧ ਰਹੀਆਂ ਨੇ। ਤੇਲ ਵਿੱਚ ਵਾਧੇ ਦਾ ਅਸਰ ਡੀਜ਼ਲ ਦੀਆਂ ਕੀਮਤਾਂ ਤੇ ਵੀ ਪੈ ਰਿਹਾ ਹੈ। ਸਾਨੂੰ ਕੁਝ ਰਾਹਤ ਮਿਲਣ ਦੇ ਵਿੱਚ 1 ਜਾਂ 2 ਹਫ਼ਤੇ ਲੱਗ ਸਕਦੇ ਨੇ, ਪਰ ਰਿਫਾਈਨਰੀ ਮੁੱਦਿਆਂ ਜਾਂ ਫਿਰ ਵਪਾਰ ਸਥਿਤੀਆਂ ਦੇ ਵਿੱਚ ਵੱਡੀਆਂ ਤਬਦੀਲੀਆਂ ਨੂੰ ਛੱਡ ਕੇ ਇਸ ਨੂੰ ਬਹੁਤ ਜ਼ਿਆਦਾ ਨਹੀਂ ਵਧਾਇਆ ਜਾਣਾ ਚਾਹੀਦਾ। ਅਮਰੀਕਾ ਨਾਲ ਵਪਾਰ ਇਸ ਵੇਲੇ ਮੁਸ਼ਕਿਲ ਹੈ। ਸਾਡੇ ਦੱਖਣੀ ਗੁਆਂਢੀਆਂ ਦੇ ਨਾਲ ਇੱਕ ਨਵਾਂ ਸਮਝੌਤਾ ਕਰਨ ਦੇ ਲਈ ਇੱਕ ਪੱਕੀ ਸਮਾਂ ਸੀਮਾ 1 ਅਗਸਤ ਹੈ ਤੇ ਬੁੱਧਵਾਰ ਦੇਰ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਨਵੀਂ ਧਮਕੀ ਜਾਰੀ ਕੀਤੀ, ਜਦੋਂ ਉਸਨੇ ਟਰੁੱਥ ਸੋਸ਼ਲ ਨੂੰ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਸਤੰਬਰ ਦੇ ਵਿੱਚ ਕੁਝ ਸਰੋਤਾਂ ਦੇ ਨਾਲ ਕੈਨੇਡਾ ਦੇ ਵਿੱਚ ਪੈਲੇਸਟੀਨ ਰਾਜ ਨੂੰ ਮਾਨਤਾ ਦੇਣ ਦੀ ਪੁਸ਼ਟੀ ਕਰਨ ਤੋਂ ਬਾਅਦ ਇੱਕ ਨਵੇਂ ਸਮਝੌਤੇ ਤੇ ਦਸਤਖਤ ਕਰਨਾ ਮੁਸ਼ਕਿਲ ਹੋਵੇਗਾ। ਦੂਜਾ ਕਾਰਨ ਤੂਫਾਨ ਦਾ ਮੌਸਮ ਹੈ, ਜੋ ਅਮਰੀਕਾ ਦੇ ਵਿੱਚ ਰਿਫਾਈਨਰੀਆਂ ਨੂੰ ਪ੍ਰਭਾਵਿਤ ਕਰਦਾ ਹੈ, ਜੋ ਕੈਨੇਡਾ ਦੇ ਉੱਤਰ ਦੇ ਵਿੱਚ ਬਾਲਣ ਸਪਲਾਈ ਕਰਦੀਆਂ ਨੇ। ਪਿਛਲੇ ਹਫ਼ਤੇ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ 3 ਸੈਂਟ ਤੋਂ ਥੋੜ੍ਹੀਆਂ ਘਟ ਗਈਆਂ, ਜੋ ਕਿ ਰਾਸ਼ਟਰੀ ਔਸਤ ਦੇ ਬਰਾਬਰ ਸੀ। BC ਸਰਕਾਰ ਨੇ ਬੁੱਧਵਾਰ ਨੂੰ ਇੱਕ ਨਵੀਂ ਪੁਲਿਸਿੰਗ ਯੂਨਿਟ ਦਾ ਐਲਾਨ ਕੀਤਾ, ਜਿਸ ਦਾ ਉਦੇਸ਼ ਸੂਬੇ ਦੇ ਵਿੱਚ ਮਨੁੱਖੀ ਤਸਕਰੀ ਦਾ ਮੁਕਾਬਲਾ ਕਰਨਾ ਹੈ। ਜਨਤਕ ਸੁਰੱਖਿਆ ਮੰਤਰੀ ਅਤੇ ਸੋਲਿਸਿਟਰ ਜਨਰਲ ਨੀਨਾ ਕੈਰੀਗਰ ਨੇ 30 ਜੁਲਾਈ ਨੂੰ ਵਿਸ਼ਵ ਮਨੁੱਖੀ ਤਸਕਰੀ ਵਿਰੋਧੀ ਦਿਵਸ ਦੇ ਉੱਤੇ RCMP ਦੇ ਨਾਲ ਇਹ ਖਬਰ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਨਵੀਂ ਕਾਊਂਟਰ ਮਨੁੱਖੀ ਤਸਕਰੀ ਇਕਾਈ ਜਿਹੜੀ ਹੈ, ਉਹ ਮਨੁੱਖੀ ਤਸਕਰੀ ਦੇ ਅਪਰਾਧਾਂ ਦੀ ਖੋਜ, ਜਾਂਚ ਅਤੇ ਮੁਕੱਦਮਾ ਚਲਾਉਣ ਨੂੰ ਵਧਾਵੇਗੀ, ਜਦੋਂ ਕਿ ਪੀੜਤਾਂ ਦੇ ਲਈ ਸਹਾਇਤਾ ਦਾ ਵਿਸਤਾਰ ਕਰੇਗੀ ਅਤੇ ਸੰਗਠਿਤ ਅਪਰਾਧ ਨੈਟਵਰਕਾਂ ਨੂੰ ਨਿਸ਼ਾਨਾ ਬਣਾਵੇਗੀ। ਕ੍ਰੇਗਰ ਨੇ ਕਿਹਾ ਹੈ ਕਿ ਮਨੁੱਖੀ ਤਸਕਰੀ ਸਾਡੇ ਸੂਬੇ ਦੇ ਸਾਰੇ ਖੇਤਰਾਂ ਦੇ ਵਿੱਚ ਹੁੰਦੀ ਹੈ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਭਿਆਨਕ ਅਪਰਾਧਾਂ ਨੂੰ ਰੋਕਣ ਦੇ ਵਿੱਚ ਮਦਦ ਕਰਨ ਦੇ ਵਿੱਚ ਭੂਮਿਕਾ ਨਿਭਾਉਣੀ ਚਾਹੀਦੀ ਹੈ। ਇਸ ਨਵੀਂ ਇਕਾਈ ਦੀ ਸਿਰਜਣਾ ਸਾਡੀ ਸਰਕਾਰ ਦੇ ਮਨੁੱਖੀ ਤਸਕਰੀ ਦੇ ਪੀੜਤਾਂ ਦੀ ਪਛਾਣ ਕਰਨ ਅਤੇ ਉਹਨਾਂ ਦਾ ਸਮਰਥਨ ਕਰਨ ਦੇ ਵਿੱਚ ਪੁਲਿਸ ਦੀ ਸਹਾਇਤਾ ਕਰਨ ਦੇ ਯਤਨਾਂ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਨਾਲ ਹੀ ਇਹਨਾਂ ਅਪਰਾਧਾਂ ਦੇ ਲਈ ਜ਼ਿੰਮੇਵਾਰ ਲੋਕਾਂ ਨੂੰ ਜਵਾਬਦੇਹ ਠਹਿਰਾਉਣ ਲਈ ਸਬੂਤ ਇਕੱਠੇ ਕਰਨ ਨੂੰ ਵੀ ਮਜ਼ਬੂਤ ਕਰਦੀ ਹੈ। ਕ੍ਰੇਗਰ ਨੇ ਦੱਸਿਆ ਕਿ ਸਿਰਫ 2023 ਦੇ ਵਿੱਚ BC ਦੇ ਵਿੱਚ ਮਨੁੱਖੀ ਤਸਕਰੀ ਦੇ 43 ਮਾਮਲੇ ਸਾਹਮਣੇ ਆਏ ਨੇ। ਉਹਨਾਂ ਅੱਗੇ ਕਿਹਾ ਕਿ ਇਹ ਮੰਨਿਆ ਜਾਂਦਾ ਹੈ ਕਿ ਹੋਰ ਵੀ ਅਣਰਿਪੋਰਟ ਕੀਤੇ ਅਤੇ ਅਣਪਛਾਤੇ ਸਨ ਤੇ ਉਹਨਾਂ ਨੇ ਕਿਹਾ ਕਿ ਹਾਲ ਹੀ ਵਿੱਚ ਲੈਂਗਲੀ ਦੇ ਵਿੱਚ ਇੱਕ ਔਰਤ ਨੇ 2023 ਦੇ ਵਿੱਚ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਮਨੁੱਖੀ ਤਸਕਰੀ ਸਮੇਤ ਕਈ ਦੋਸ਼ਾਂ ਦੇ ਲਈ ਦੋਸ਼ੀ ਮੰਨਿਆ। ਉਹਨਾਂ ਨੇ ਕਿਹਾ ਕਿ ਉਹ ਸ਼ੁਕਰਗੁਜ਼ਾਰ ਨੇ ਕਿ ਇਸ ਮਾਮਲੇ ਦੇ ਵਿੱਚ ਲੈਂਗਲੀ RCMP ਅਪਰਾਧ ਦੀ ਪਛਾਣ ਕਰਨ ਅਤੇ ਅਪਰਾਧੀ ਨੂੰ ਗ੍ਰਿਫਤਾਰ ਕਰਨ ਦੇ ਯੋਗ ਸੀ ਔਰ ਮਨੁੱਖੀ ਤਸਕਰੀ ਦੀ ਇੱਕ ਘਟਨਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਪੁਲਿਸ ਨੂੰ ਇਸ ਅਪਰਾਧ ਦੇ ਨਾਲ ਨਜਿੱਠਣ ਲਈ ਲੋੜੀਂਦੇ ਸਾਧਨ ਪ੍ਰਦਾਨ ਕਰੀਏ। BC RCMP ਦੇ ਚੀਫ ਸੁਪਰੀਡੈਂਟ ਐਲਿਜ਼ਾ ਰੇਨ ਨੇ ਸਾਂਝਾ ਕੀਤਾ ਹੈ ਕਿ ਮਨੁੱਖੀ ਤਸਕਰੀ ਇੱਕ ਗੁੰਝਲਦਾਰ ਅਤੇ ਲੁਕਿਆ ਹੋਇਆ ਅਪਰਾਧ ਹੈ, ਜਿਸ ਦੇ ਲਈ ਵਿਸ਼ੇਸ਼ ਹੁਨਰਾਂ ਅਤੇ ਸਰੋਤਾਂ ਦੀ ਲੋੜ ਜਿਹੜੀ ਹੁੰਦੀ ਹੈ ਤੇ ਉਹਨਾਂ ਕਿਹਾ ਕਿ ਸਿੱਖਿਆ ਤੋਂ ਲੈ ਕੇ ਖੋਜ, ਜਾਂਚ, ਮੁਕੱਦਮਾ ਚਲਾਉਣ ਅਤੇ ਪੁਲਿਸਿੰਗ ਅਤੇ ਭਾਈਚਾਰਕ ਭਾਈਵਾਲਾਂ ਨਾਲ ਮਿਲ ਕੇ ਕੰਮ ਕਰਨ ਤੱਕ ਇਸ ਸਮਰਪਿਤ ਟੀਮ ਦੀ ਸਿਰਜਣਾ BC ਦੇ ਹਰ ਕੋਨੇ ਦੇ ਵਿੱਚ ਮਨੁੱਖੀ ਤਸਕਰੀ ਪ੍ਰਤੀ ਸਾਡੀ ਸਮੁੱਚੀ ਪ੍ਰਤੀਕਿਰਿਆ ਨੂੰ ਮਜ਼ਬੂਤ ਕਰਦੀ ਹੈ। CTHU ਦੇ ਵਿੱਚ ਦੋ ਟੀਮਾਂ ਦੇ ਵਿੱਚ 12 ਅਧਿਕਾਰੀ ਸ਼ਾਮਿਲ ਹੋਣਗੇ। ਇੱਕ ਟੀਮ ਜਿਹੜੀ ਹੈ, ਉਹ ਸੂਬੇ ਭਰ ਦੇ ਪੁਲਿਸ ਅਧਿਕਾਰੀਆਂ ਨੂੰ ਮਹੱਤਵਪੂਰਨ ਜਾਗਰੂਕਤਾ ਪੈਦਾ ਕਰਨ ਦੇ ਲਈ ਸਿੱਖਿਅਤ ਕਰਨ ਦੇ ਲਈ ਜ਼ਿੰਮੇਵਾਰ ਹੋਵੇਗੀ। ਕਾਬਿਲੇ ਗੌਰ ਹੈ ਤੇ ਕਿ ਦੂਜੀ ਇੱਕ ਜਾਂਚ ਟੀਮ ਹੋਵੇਗੀ। ਔਰ ਉਸਨੇ ਅੱਗੇ ਕਿਹਾ ਕਿ ਸਪਸ਼ਟ ਤੌਰ ਦੇ ਉੱਤੇ ਜੋ ਲੋਕ ਆਪਣੀ ਮਰਜ਼ੀ ਨਾਲ ਸੈਕਸ ਵਰਕ ਦਾ ਕੰਮ ਕਰਦੇ ਨੇ, ਉਹ ਮਨੁੱਖੀ ਤਸਕਰੀ ਪ੍ਰਤੀ ਸਾਡੇ ਸੂਬੇ ਦੀ ਪ੍ਰਤੀਕਿਰਿਆ ਦਾ ਨਿਸ਼ਾਨਾ ਨਹੀਂ ਹੈ। ਜਿਵੇਂ ਕਿ ਕੈਨੇਡਾ ਦੀ ਸਰਹੱਦੀ ਏਜੰਸੀ ਦਾ ਕਹਿਣਾ ਹੈ ਕਿ ਉਹ ਕਿਊਬਿਕ ਸਰਹੱਦੀ ਕ੍ਰਾਸਿੰਗ ਤੇ ਦਾਅਵਿਆਂ ਦੇ ਹਾਲ ਹੀ ਦੇ ਵਿੱਚ ਵਾਧੇ ਨੂੰ ਰਿਕਾਰਡ ਕਰਨ ਤੋਂ ਬਾਅਦ ਸ਼ਰਨ ਮੰਗਣ ਵਾਲਿਆਂ ਦੀ ਆਮਦ ਨੂੰ ਸੰਭਾਲਣ ਲਈ ਤਿਆਰ ਹੈ। ਇੱਕ ਵਕੀਲ ਵਧੇਰੇ ਮਾਨਵਤਾਵਾਦੀ ਪਹੁੰਚ ਦੀ ਮੰਗ ਕਰ ਰਿਹਾ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅੰਕੜਿਆਂ ਅਨੁਸਾਰ ਇਸ ਸਾਲ ਹੁਣ ਤੱਕ ਸੈਂਟ ਬਰਨਾਰਡ ਡੀ ਲੇਕਲ ਜਿਹੜੇ ਲੋਕਲ ਬੰਦਰਗਾਹ ਦੇ ਸ਼ਰਨ ਦੇ ਦਾਅਵਿਆਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। 27 ਜੁਲਾਈ ਤੱਕ 10,724 ਸ਼ਰਨ ਅਰਜ਼ੀਆਂ ਪ੍ਰਾਪਤ ਹੋਈਆਂ ਨੇ, ਯਾਨੀ ਅਸਾਈਲਮ ਕੇਸਿਸ ਪ੍ਰਾਪਤ ਹੋਏ ਨੇ ਔਰ 2024 ਦੇ ਇਸੇ ਸਮੇਂ ਮੁਕਾਬਲੇ 5077 ਅਰਜ਼ੀਆਂ ਸਨ। 2025 ਦੇ ਵਿੱਚ ਸਭ ਤੋਂ ਵੱਧ ਵਾਧਾ ਅਪ੍ਰੈਲ, ਯਾਨੀ ਅਪ੍ਰੈਲ ਦੇ ਵਿੱਚ 2733 ਤੇ ਜੁਲਾਈ ਦੇ ਵਿੱਚ 3089 ਦੇ ਵਿੱਚ ਹੋਇਆ। 2024 ਦੇ ਮੁਕਾਬਲੇ ਇਹ ਅੰਕੜੇ ਕ੍ਰਮਵਾਰ 670 ਅਤੇ 818 ਸਨ। ਹਾਲਾਂਕਿ ਇਸ ਸਾਲ ਹੁਣ ਤੱਕ ਪੂਰੇ ਕਿਊਬਿਕ ਦੇ ਵਿੱਚ ਸ਼ਰਨ ਦੇ ਦਾਅਵਿਆਂ ਦੀ ਕੁੱਲ ਗਿਣਤੀ 2024 ਦੇ ਮੁਕਾਬਲੇ ਘੱਟ ਹੈ। ਪਿਛਲੇ ਸਾਲ 27 ਜੁਲਾਈ ਤੱਕ 22,337 ਸ਼ਰਨ ਅਰਜ਼ੀਆਂ ਆਈਆਂ ਸਨ, ਜਦੋਂ ਕਿ ਇਸ ਸਾਲ ਇਸੇ ਸਮੇਂ ਤੱਕ ਇਹ ਗਿਣਤੀ 14,874 ਸੀ। ਕੈਨੇਡਾ ਦੇ ਵਿੱਚ ਸ਼ਰਨ ਦੇ ਦਾਅਵੇ ਵੀ ਘੱਟ ਹਨ। CBSA ਦਾ ਕਹਿਣਾ ਹੈ ਕਿ ਉਹਨਾਂ ਨੂੰ 27 ਜੁਲਾਈ ਤੱਕ 22,237 ਸ਼ਰਨ ਅਰਜ਼ੀਆਂ ਪ੍ਰਾਪਤ ਹੋਈਆਂ ਨੇ, ਜੋ ਕਿ ਪਿਛਲੇ ਸਾਲ 41,187 ਨਾਲੋਂ 46% ਦੀ ਕਮੀ ਨੂੰ ਦਰਸਾਉਂਦੀਆਂ ਨੇ। ਇਹਨਾਂ ਅੰਕੜਿਆਂ ਵਿੱਚ ਸਾਰੀਆਂ ਸ਼ਰਨ ਅਰਜ਼ੀਆਂ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਉਹ ਵੀ ਸ਼ਾਮਿਲ ਹੈ ਜਿਨ੍ਹਾਂ ਨੂੰ ਅਯੋਗ ਮੰਨਿਆ ਗਿਆ ਸੀ। ਔਰ ਏਜੰਸੀ ਦੇ ਅੰਕੜੇ ਦਰਸਾਉਂਦੇ ਨੇ ਕਿ ਅਮਰੀਕੀ ਨਾਗਰਿਕ ਸਰਹੱਦ ਤੇ ਸ਼ਰਨ ਦੀ ਬੇਨਤੀ ਕਰਨ ਵਾਲੇ ਲੋਕਾਂ ਦੇ ਤੀਜੇ ਸਭ ਤੋਂ ਵੱਡੇ ਸਮੂਹ ਦੀ ਨੁਮਾਇੰਦਗੀ ਕਰਦੇ ਨੇ। ਏਜੰਸੀ ਦਾ ਕਹਿਣਾ ਹੈ ਕਿ ਮੌਜੂਦਾ ਪ੍ਰਵਾਸੀ ਆਮਦ ਸਾਡੀ ਪ੍ਰੋਸੈਸਿੰਗ ਸਮਰੱਥਾ ਤੋਂ ਬਹੁਤ ਘੱਟ ਹੈ ਤੇ ਟ੍ਰੇਲਰ ਵਰਤਮਾਨ ਦੇ ਵਿੱਚ ਵਰਤੇ ਨਹੀਂ ਜਾ ਰਹੇ। ਮੰਗ ਦੇ ਆਧਾਰ ਦੇ ਉੱਤੇ CBSA ਦਾ ਕਹਿਣਾ ਹੈ ਕਿ ਉਹ ਜ਼ਮੀਨ ਤੇ ਵਾਧੂ ਅਧਿਕਾਰੀ ਤੈਨਾਤ ਕਰਨ ਅਤੇ ਕੇਸਾਂ ਦੀ ਪ੍ਰਤੀਕਿਰਿਆ ਦੇ ਲਈ ਹੋਰ ਜਮ੍ਹਾਂ ਕਿਰਾਏ ਤੇ ਲੈਣ ਦੇ ਲਈ ਤਿਆਰ ਹੈ। ਮਾਊਂਟੀਜ਼ ਦਾ ਕਹਿਣਾ ਹੈ ਕਿ ਉਹ ਸਥਿਤੀ ਤੇ ਨੇੜਿਓਂ ਨਜ਼ਰ ਰੱਖ ਰਹੇ ਨੇ ਤੇ ਉਸ ਅਨੁਸਾਰ ਜ਼ਮੀਨੀ ਸਰੋਤਾਂ ਨੂੰ ਵਿਵਸਥਿਤ ਜਿਹੜਾ ਉਹ ਕਰ ਰਹੇ ਨੇ। CBSA ਨੇ ਪਿਛਲੇ ਸਾਲ STCEA ਦੇ ਤਹਿਤ 2462 ਲੋਕਾਂ ਨੂੰ ਸ਼ਰਨ ਲਈ ਅਯੋਗ ਮੰਨਿਆ। ਇਸ ਲਈ 2025 ਦੇ ਲਈ ਇਹ ਗਿਣਤੀ 1753 ਤੱਕ ਪਹੁੰਚ ਗਈ ਹੈ। ਪਿਛਲੇ ਵਿੱਤੀ ਸਾਲ ਸਰਹੱਦੀ ਏਜੰਸੀ ਨੇ 18,000 ਤੋਂ ਵੱਧ ਅਯੋਗ ਲੋਕਾਂ ਨੂੰ ਹਟਾਇਆ ਔਰ ਇੱਕ ਦਹਾਕੇ ਦੇ ਵਿੱਚ ਸਭ ਤੋਂ ਵੱਧ। ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੇ ਵਿੱਚ ਸੀਨੀਅਰ ਆਬਾਦੀ ਦੇ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ ਵਾਧਾ ਹੋਣਾ ਹੈ, ਕਿਉਂਕਿ ਜਿਹੜੀ ਬੇਬੀ ਬੂਮਰਸ ਲਗਾਤਾਰ ਕੰਮਕਾਜ ਤੋਂ ਰਿਟਾਇਰਮੈਂਟ ਵੱਲ ਵਧ ਰਹੀ ਹੈ। ਇਸ ਦਾ ਅਸਰ ਜਿੱਥੇ ਪ੍ਰੋਵਿੰਸਾਂ ਦੀ ਇਕਨੋਮੀ ਦੇ ਉੱਤੇ ਅਸਰ ਪਾਵੇਗਾ, ਉੱਥੇ ਹੀ ਹੈਲਥ ਕੇਅਰ ਤੇ ਵੀ ਇਸ ਦਾ ਅਸਰ ਨਜ਼ਰ ਆਵੇਗਾ, ਜਿਸ ਕਾਰਨ ਅਲਾਰਮ ਜਿਹੜਾ ਉਹ ਵਜਾਇਆ ਜਾ ਰਿਹਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰਾਂ ਹੈਲਥ ਕੇਅਰ ਅਤੇ ਫੰਡ ਅਤੇ ਖਾਸ ਕਰ ਇਨਫਰਾਸਟ੍ਰਕਚਰ ਦੇ ਵਿੱਚ ਜ਼ਿਆਦਾ ਪੈਸਾ ਲਗਾਉਣ। BC ਦੇ ਵਿੱਚ ਜਿਹੜਾ ਹੈ ਉਹ ਇਸ ਵੇਲੇ ਓਗਿਨੇਗ ਸਿਚੁਏਟੇ ਦੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਪੂਰੀਆਂ ਕਰਨ ਦੇ ਲਈ ਸੂਬੇ ਨੂੰ 2036 ਤੱਕ 16,000 ਨਵੇਂ ਲੌਂਗ ਟਰਮ ਕੇਅਰ ਬੈੱਡਸ ਦੀ ਜ਼ਰੂਰਤ ਪੈਣ ਵਾਲੀ ਹੈ। ਇਹ ਗੱਲ ਬ੍ਰਿਟਿਸ਼ ਕੋਲੰਬੀਆ ਦੇ ਬਜ਼ੁਰਗ ਨਾਗਰਿਕਾਂ ਦੇ ਹੱਕਾਂ ਦੀ ਵਕਾਲਤ ਕਰਨ ਵਾਲੇ ਐਡਵੋਕੇਟ ਡੈਨ ਲੇਵਿਟ ਦੀ ਰਿਪੋਰਟ ਦੇ ਵਿੱਚ ਕਹੀ ਗਈ ਹੈ। ਸੂਬੇ ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ ਇਸ ਰਿਪੋਰਟ ਦੇ ਵਿੱਚ ਮੌਜੂਦਾ ਸਮੇਂ 2000 ਤੋਂ ਵੱਧ ਲੌਂਗ ਟਰਮ ਕੇਅਰ ਬੈੱਡਸ ਦੀ ਘਾਟ ਦੱਸੀ ਗਈ ਹੈ ਤੇ ਕਿਹਾ ਗਿਆ ਹੈ ਕਿ ਅਗਲੇ 10 ਸਾਲਾਂ ਦੇ ਵਿੱਚ ਇਹ ਅੰਤਰ ਤੇਜ਼ੀ ਨਾਲ ਵਧੇਗਾ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਪਿਛਲੇ 10 ਸਾਲਾਂ ਦੇ ਵਿੱਚ ਬੈੱਡ ਦੀ ਉਡੀਕ ਕਰ ਰਹੇ ਲੋਕਾਂ ਦੀ ਗਿਣਤੀ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ ਤੇ 2025 ਦੇ ਵਿੱਚ ਇਹ ਗਿਣਤੀ 7212 ਹੋ ਗਈ ਹੈ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਉਹ ਕਰੀਬ 3000 ਨਵੇਂ ਬੈੱਡ ਸ਼ਾਮਲ ਕਰਨ ਦੀ ਯੋਜਨਾ ਬਣਾ ਰਹੇ ਨੇ, ਪਰ ਲੇਵਿਟ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਮੌਜੂਦਾ ਸਿਸਟਮ ਬਹੁਤ ਜ਼ਿਆਦਾ, ਬਹੁਤ ਹੀ ਬੋਝ ਵਾਲੇ ਪਰਿਵਾਰ ਦੀ ਦੇਖਭਾਲ ਕਰਨ ਵਾਲੇ ਤੇ ਨਿਰਭਰ ਹੈ। ਇਹ ਇੱਕ ਅਸਥਾਈ ਹੈ।
ਇਸ ਤੇ ਤਤਕਾਲ ਗੌਰ ਕਰਨ ਦੀ ਲੋੜ ਹੈ, ਕਿਉਂਕਿ ਇਸ ਦਾ ਹੈਲਥ ਸਿਸਟਮ ਦੇ ਹੋਰ ਹਿੱਸਿਆਂ ਦੇ ਉੱਤੇ ਪ੍ਰਭਾਵ ਪੈ ਰਿਹਾ ਹੈ। ਕਾਬਿਲੇ ਗੌਰ ਹੈ ਕਿ ਹੈਲਥ ਕੇਅਰ ਬ੍ਰਿਟਿਸ਼ ਕੋਲੰਬੀਆ ਦੀ ਸਿਆਸਤ ਦੇ ਵਿੱਚ ਵੀ ਅਹਿਮ ਮੁੱਦਾ ਰਿਹਾ ਹੈ ਤੇ ਆਮ ਲੋਕਾਂ ਦੇ ਵੱਲੋਂ ਵੀ ਫੈਮਿਲੀ ਡਾਕਟਰ ਨਾ ਮਿਲਣ ਅਤੇ ਐਮਰਜੈਂਸੀ ਦੇ ਵਿੱਚ ਵੇਟ ਟਾਈਮ ਦੇ ਮੁੱਦੇ ਨੂੰ ਲੈ ਕੇ ਆਪਣੀਆਂ ਪਰੇਸ਼ਾਨੀਆਂ ਹਮੇਸ਼ਾ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਬੇਸ਼ੱਕ BC ਸਰਕਾਰ ਦੇ ਵੱਲੋਂ ਹੁਣ ਅਮਰੀਕੀ ਡਾਕਟਰਾਂ ਦੇ ਸੂਬੇ ਦੇ ਵਿੱਚ ਪ੍ਰੈਕਟਿਸ ਕਰਨ ਨੂੰ ਸੁਖਾਲਾ ਬਣਾਇਆ ਗਿਆ ਹੈ, ਜਿਸ ਦੇ ਵਿੱਚ ਸਰਕਾਰ ਦਾ ਦਾਅਵਾ ਹੈ ਕਿ 700 ਤੋਂ ਜ਼ਿਆਦਾ ਡਾਕਟਰ ਬ੍ਰਿਟਿਸ਼ ਕੋਲੰਬੀਆ ਆ ਕੇ ਆਪਣੀ ਪ੍ਰੈਕਟਿਸ ਸ਼ੁਰੂ ਕਰਨਗੇ, ਪਰ ਡਾਕਟਰਾਂ ਦੇ ਨਾਲ-ਨਾਲ ਇਨਫਰਾਸਟ੍ਰਕਚਰ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਕ ਲੌਂਗ ਟਰਮ ਕੇਅਰ ਬੈੱਡ ਦਾ ਖਰਚਾ 1 ਮਿਲੀਅਨ ਡਾਲਰ ਦੇ ਲਗਭਗ ਰਹਿੰਦਾ ਹੈ, ਜਿਸ ਲਈ ਸਰਕਾਰ ਵਾਸਤੇ ਇਹ ਇੱਕ ਵੱਡਾ ਖਤਰਾ ਹੋਵੇਗਾ, ਪਰ ਇਹ ਜ਼ਰੂਰੀ ਲੋੜ ਹੈ ਜਿਸ ਲਈ ਧਿਆਨ ਮੰਗਿਆ ਜਾ ਰਿਹਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਐਡਮਿੰਟਨ ਸ਼ਹਿਰ ਤੋਂ ਇਹ ਹੈ ਜੀ ਵੀ ਜੁਲਾਈ 25 ਵਾਲੇ ਦਿਨ ਬਾਅਦ ਦੁਪਹਿਰ 4 ਵਜੇ ਦੇ ਕਰੀਬ ਗਰੀਅਰਸਨ ਹਿੱਲ ਤੇ 100 ਸਟਰੀਟ ਦੇ ਨੇੜੇ ਜਿਹੜੀਆਂ ਕਾਰਾਂ ਜਾ ਰਹੀਆਂ ਸੀਗੀਆਂ ਤੇ ਉਹਨਾਂ ਵਿੱਚੋਂ ਇੱਕ ਡਰਾਈਵਰ ਜਿਹੜਾ ਆ, ਉਹਦੀ ਜਦੋਂ ਕਾਰ ਉੱਥੋਂ ਦੀ ਲੰਘ ਰਹੀ ਸੀ ਤਾਂ ਕਿਸੇ ਨੇ ਜਦੋਂ ਉੱਤੋਂ ਉੱਥੇ ਕਿਤੇ ਵੱਟਾ ਸਿੱਟਿਆ ਜੀ, ਜਿਹਦੇ ਨਾਲ ਉਹਦੀ ਕਾਰ ਦਾ ਸ਼ੀਸ਼ਾ ਟੁੱਟ ਗਿਆ ਔਰ ਉਹਨੇ ਗੱਡੀ ਖੜ੍ਹੀ ਕਰ ਲਈ ਤੇ ਨੱਠ ਕੇ ਜਾ ਕੇ ਉਹਨੇ ਦੋ ਜਿਹੜੇ ਟੀਨੇਜਰ ਆ ਜੀ, ਇੱਕ 12 ਸਾਲਾਂ ਦਾ, 14 ਸਾਲਾਂ ਦਾ ਇੱਕ ਲੜਕਾ ਤੇ 13 ਸਾਲਾਂ ਦੀ ਇੱਕ ਲੜਕੀ, ਉਹਨਾਂ ਨੂੰ ਉਹਨੇ ਜਾ ਕੇ ਫੜ ਲਿਆ ਜਿੰਨੀ ਦੇਰ ਤੱਕ ਉੱਥੇ ਪੁਲਿਸ ਨਹੀਂ ਆਈ। ਔਰ ਜਦੋਂ ਉੱਥੇ ਪੁਲਿਸ ਪਹੁੰਚ ਜਾਂਦੀ ਹੈ ਤੇ ਪੁਲਿਸ ਨੇ ਜੀ ਉਹਨਾਂ ਦੋਨਾਂ ਨੂੰ ਹੀ ਚਾਰਜ ਕਰ ਲਿਆ ਆ ਔਰ ਉਹ ਪੂਰਾ ਚਾਰਜ ਉਹਨਾਂ 'ਤੇ ਖਤਰਨਾਕ ਚਾਰਜ ਜਿਹੜਾ ਲਾਇਆ ਗਿਆ, ਉਹਦਾ ਕਾਰਨ ਹੈ ਵੀ ਕਿਸੇ ਬੰਦੇ ਦੀ ਜਾਨ ਵੀ ਜਾ ਸਕਦੀ ਆ ਅਗਰ ਉੱਥੇ ਇਸ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ। ਕਈ ਵਾਰੀ ਬੱਚੇ ਜਿਹੜੇ ਆ ਜੀ ਉਹ ਸ਼ੁਗਲ ਲਈ ਹੀ ਇੱਦਾਂ ਦਾ ਕੰਮ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਦਾ ਸਿੱਟਾ ਕਿੰਨਾ ਭਿਆਨਕ ਨਿਕਲ ਸਕਦਾ ਵੀ ਕਿਸੇ ਦੇ ਗੱਡੀ ਜਿਹੜੀ ਆ ਅਗਰ ਟੱਕਰ ਕਿਸੇ ਹੋਰ ਪਾਸੇ ਜਾ ਲੱਗਦੀ ਆ ਤਾਂ ਉਹ ਬੰਦੇ ਦੀ ਜਾਨ ਵੀ ਜਾ ਸਕਦੀ ਆ। ਹੁਣ ਪੁਲਿਸ ਨੇ ਇਹ ਲੋਕਾਂ ਨੂੰ ਬੇਨਤੀ ਕੀਤੀ ਵੀ ਉੱਥੇ ਲੰਘਦਿਆਂ ਦੀ ਹੋਰ ਕਿਸੇ ਦੀ ਗੱਡੀ 'ਤੇ ਵੀ ਅਗਰ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਆ ਤੇ ਉਹ ਜ਼ਰੂਰ ਪੁਲਿਸ ਨੂੰ ਜਿਹੜੀ ਆ ਜੀ ਜਾਣਕਾਰੀ ਦੇਣ। ਫੋਨ ਨੰਬਰ ਹੈ 780 423 4567, 780 423 4567। ਔਰ ਦੂਸਰੀ ਇੱਕ ਖਬਰ ਇਹ ਆ ਰਹੀ ਹੈ ਜੀ ਵੀ ਇਹ ਵੀ ਕਾਫੀ ਦੇਰ ਦੀ ਗੱਲ ਹੈ ਜੀ, ਅਪ੍ਰੈਲ 6 2019 ਨੂੰ ਇੱਕ ਇਨਵੈਸਟੀਗੇਸ਼ਨ ਕਰ ਰਹੀ ਸੀਗੀ ਜਿਹੜੀ RCMP ਆ ਐਕਵੈਲ ਅਲਬਰਟਾ, ਜਿਹੜਾ ਇੱਕ ਰੈੱਡ ਡੀਅਰ ਤੋਂ ਦੂਰ ਥੋੜ੍ਹਾ ਜਿਹਾ ਟਾਊਨ ਹੈਗਾ ਐਕਵੈਲ, ਉੱਥੇ ਮਤਲਬ ਉਹ ਭਾਲ ਇਹ ਕਰ ਰਹੇ ਸੀ ਜੀ, ਕੋਈ ਗੱਡੀ ਚੋਰੀ ਹੋ ਗਈ ਸੀ ਤੇ ਉਹਦੇ ਵਿੱਚ ਕਿਸੇ ਦੀ ਇਨਵੈਸਟੀਗੇਸ਼ਨ ਕਰ ਰਹੀ ਸੀਗੀ ਆਰਸੀਐਮਪੀ, ਤੇ ਇੱਕ ਵਿਅਕਤੀ ਜਿਹੜਾ ਬੈਠਾ ਸੀਗਾ ਗੱਡੀ ਦੇ ਵਿੱਚ, ਉਹਦੇ ਨਾਲ ਆਰਸੀਐਮਪੀ ਵਾਲਾ ਜਦੋਂ ਗੱਲਬਾਤ ਹੀ ਕਰਦਾ ਆ ਤੇ ਉਹਨੇ ਉਹਦੀ ਗੱਲ੍ਹ ਤੇ ਜਿਹੜੀ ਹੈ ਜੀ ਗੋਲੀ ਮਾਰੀ ਆ। ਤੇ ਹੁਣ ਉਹ ਪੁਲਿਸ ਵਾਲਿਆਂ ਨੇ ਇਨਵੈਸਟੀਗੇਸ਼ਨ ਕੀਤੀ, ਇੰਨੇ ਸਾਲ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਇਸ ਗੱਲ ਤੇ ਪਹੁੰਚੇ ਸਿੱਟੇ ਤੇ, ਉਹ ਅਸੀਰਟ ਵਾਲੇ ਜਿਹੜੇ ਨੇ, Alberta Serious Incident Investigation Report ਵਾਲੇ, ਉਹਨਾਂ ਨੇ ਕਿਹਾ ਵੀ ਹਾਂ, ਇਹ ਚਾਰਜ ਜਿਹੜੇ ਆ ਲਾਏ ਜਾ ਸਕਦੇ ਆ ਇਹਦੇ ਤੇ। ਦੋ ਮਤਲਬ ਉਹਨਾਂ ਕਿਹਾ ਵੀ ਇਹ ਉਹ ਐਵੀਡੈਂਸ ਉਹਨਾਂ ਪਾਸ ਹੈਗਾ ਜਿਹਦੇ ਨਾਲ ਇਹ ਚਾਰਜ ਲਾਏ ਜਾ ਸਕਦੇ। ਤੇ ਪ੍ਰੋਸੀਕਿਊਸ਼ਨ ਨੇ ਵੀ ਉਹ ਸਾਰੀ ਗੱਲਬਾਤ ਦੇਖ ਕੇ ਕਿਹਾ ਕਿ ਹਾਂ, ਇਹ ਸਾਰੀ ਗੱਲਬਾਤ ਜਿਹੜੀ ਆ ਇਹ ਮਤਲਬ ਚਾਰਜ ਵਾਰੰਟ ਕਰਦੇ ਆ, ਪੁਲਿਸ ਤੇ ਚਾਰਜ ਲੱਗਣੇ ਚਾਹੀਦੇ। ਤੇ ਹੁਣ ਉਹ ਜਿਹੜਾ ਜੀ ਇੱਕ ਪੁਲਿਸ ਆਫੀਸਰ ਆ, ਉਹ 28 ਅਗਸਤ ਨੂੰ ਰੈੱਡ ਡੀਅਰ ਦੀ ਕੋਰਟ ਦੇ ਵਿੱਚ ਹਾਜ਼ਰ ਹੋਵੇਗਾ। ਉਹਦਾ ਨਾਂ ਹੈਗਾ ਜੀ ਜੋਰਡੀ ਨਾਂ ਦਾ ਵਿਅਕਤੀ ਆ, ਪੁਲਿਸ ਆਫੀਸਰ ਜਿਹੜਾ ਜਿਹਨੂੰ ਚਾਰਜ ਕੀਤਾ ਗਿਆ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।